ਓਏ ਕੀ ਗੱਲ ਏ ਰਾਮਿਆ, ਇਹਨੂੰ ਨਫੇ ਨੂੰ ਕਿਉਂ ਲੱਗਾ ਹੋਇਆ ਏਂ ਗਾਲ੍ਹੀਂ ਕੱਢਣ? ਇਹ ਤਾਂ ਤੇਰਾ ਨਫਾ ਈ ਏ ਨਫਾ। ਅਖੇ ਰੰਨ ਗਈ ਮੂਲ ਗਿਆ ਤੇ ਮੁੰਡਾ ਤਾਂ ਪਿੱਛੇ ਨਫੇ ਵਜੋਂ ਈ ਏ ਨਾ। ਕੋਲੋਂ ਲੰਘਦੇ-ਲੰਘਦੇ ਬੰਤਾ ਸਿੰਘ ਨੇ ਟਿੱਚਰ ਕੀਤੀ। ਵਾਹ ਭਈ, ਸਰਦਾਰ ਨੇ ਨਾਂ ਵਡਾ ਚੁਣ ਕੇ ਧਰਿਆ ਈ, ਨਫਾ। ਚੁੱਪ ਕਰ ਓਏ ਨਫਿਆ, ਸਾਹਮਣਿਓਂ ਆ ਰਹੇ ਕਰਮਦੀਨ ਨੇ ਬੰਤਾ ਸਿੰਘ ਦੀ ਪ੍ਰੋੜ੍ਹਤਾ ਕਰਦਿਆਂ ਕਿਹਾ। ਠੀਕ ਆਂਹਦੇ ਨੇ, ਜਿਸ ਤਨ ਲੱਗੇ ਸੋਈ ਜਾਣੇ, ਪਾਸੇ ਦਿਆਂ ਨੂੰ ਤਾਂ ਟਿੱਚਰਾਂ ਈ ਫੁਰਨੀਆਂ ਨੇ, ਰਾਮੇ ਨੇ ਸੜਦਿਆਂ ਭੁੱਜਦਿਆਂ ਕਿਹਾ। ਬੰਤਾ ਸਿੰਘ ਦਾ ਦਿੱਤਾ ਹੋਇਆ ਖਿਤਾਬ ਦਿਨਾਂ ਵਿੱਚ ਹੀ ਮਸ਼ਹੂਰ ਹੋ ਗਿਆ। ਚੇਤੂ ਕੜਮੇ ਦੀ ਥਾਂ ਚੇਤੂ ਨਫਾ ਵਧੇਰੇ ਲੋਕਾਂ ਦੀ ਜ਼ੁਬਾਨ 'ਤੇ ਚੜ੍ਹ ਗਿਆ, ਖ਼ਾਸ ਕਰਕੇ ਜ਼ਨਾਨੀਆਂ ਦੇ ਮੂੰਹ 'ਤੇ। ਲੈ ਵੇ ਨਫਿਆ, ਰੋਟੀ ਖਾਣੀ ਊ? ਰਾਮੇ ਦੇ ਮਗਰ-ਮਗਰ ਰੋਂਦੇ ਫਿਰਦੇ ਚੇਤੂ 'ਤੇ ਤਰਸ ਖਾ ਕੇ ਕੋਈ ਨਾ ਕੋਈ ਸੁਆਣੀ ਪੁੱਛ ਲੈਂਦੀ। ਭੁੱਖੇ ਢਿੱਡ 'ਤੇ ਹੱਥ ਫੇਰਦਾ ਹੋਇਆ ਚੇਤੂ ਫ਼ੌਰਨ ਚੁੱਪ ਕਰਕੇ ਹਾਂ ਵਿੱਚ ਸਿਰ ਹਿਲਾ ਦਿੰਦਾ। ਬਹਿ ਜਾ ਫਿਰ, ਜਾਣ ਦੇ ਭਾਈ ਨੂੰ, ਰਾਮੇ ਤੋਂ ਮਾੜਾ ਜਿਹਾ ਪੱਲਾ ਲੈਂਦੀ ਹੋਈ ਮੁਟਿਆਰ ਨੀਵੀਂ ਪਾ ਕੇ ਕਹਿੰਦੀ, ਜਿਸ ਦਾ ਪਤੀ ਰਾਮੇ ਤੋਂ ਉਮਰ ਵਿੱਚੋਂ ਛੋਟਾ ਹੁੰਦਾ। ਜਿਸ ਪੁੱਤਰ ਤੋਂ ਰਾਮਾ ਇੰਨਾ ਤੰਗ ਸੀ, ਜਿਉਂਦਾ ਵੀ ਉਸੇ ਦੇ ਆਸਰੇ ਸੀ। ਪਾਣੀ ਭਰਨ ਪਿੱਛੋਂ ਉਹ ਥੱਕਿਆ ਟੁੱਟਿਆ ਘਰ ਮੰਜੇ 'ਤੇ ਆ ਡਿੱਗਦਾ। ਦੋਵੇਂ ਲੱਤਾਂ ਨਿੱਸਲ ਕਰਕੇ ਉਹ ਚੇਤੂ ਨੂੰ ਹੁਕਮ ਦਿੰਦਾ, "ਇੱਧਰ ਆ ਓਏ ਕੜਮਿਆ, ਮੈਨੂੰ ਲਤਾੜ ਜ਼ਰਾ।" ਚੇਤੂ ਸਮਝ ਲੈਂਦਾ ਕਿ ਲੰਮੀ ਲੜਾਈ ਪਿੱਛੋਂ ਇਹ ਸੁਲ੍ਹਾ ਦਾ ਬੁਲਾਵਾ ਹੈ। ਉਹ ਮੰਜੇ 'ਤੇ ਚੜ੍ਹ ਕੇ ਨਿੱਕੇ-ਨਿੱਕੇ ਹੱਥ ਅਗਾਂਹ ਵਧਾ ਦਿੰਦਾ। ਰਾਮਾ ਬਾਹੀਂ ਨਿੱਸਲ ਕਰਕੇ ਦੋਹਾਂ ਹੱਥਾਂ ਦੀਆਂ ਉਂਗਲੀਆਂ ਸਹਾਰੇ ਵਜੋਂ ਚੇਤੂ ਨੂੰ ਫੜਾ ਦਿੰਦਾ। ਚੇਤੂ ਰਾਮੇ ਦਿਆਂ ਪੱਟਾਂ 'ਤੇ ਚੜ੍ਹ ਕੇ ਦੋ ਚਾਰ ਕਦਮ ਹੌਲੀ-ਹੌਲੀ ਅੱਗੇ-ਪਿੱਛੇ ਧਰਦਾ ਤੇ ਫਿਰ ਘੜੱਪ ਕਰਦਾ ਉਹਦੇ ਢਿੱਡ 'ਤੇ ਛਾਲ ਮਾਰ ਦਿੰਦਾ। "ਮਾਰ ਘੱਤਿਆ ਈ ਓਏ ਕੁੱਤੀ ਦਿਆ ਪੁੱਤਰਾ।" ਇਸ ਵਾਰ ਗਾਲ੍ਹ ਕੱਢਦਿਆਂ ਵੀ ਰਾਮੇ ਦੇ ਚਿਹਰੇ 'ਤੇ ਖੇੜਾ ਹੁੰਦਾ। ਠੀਕ ਆਂਹਦੇ ਨੇ, ਸ਼ਬਦਾਂ ਦੇ ਅਰਥ ਉਹਨਾਂ ਦੇ ਉਚਾਰਨ ਢੰਗ ਜਾਂ ਅੰਦਰਲੀ ਭਾਵਨਾ ਵਿੱਚ ਹੁੰਦੇ ਹਨ। ਇਸ ਵਾਰ ਗਾਲ੍ਹ ਸੁਣ ਕੇ ਚੇਤੂ ਵੀ ਥੋੜ੍ਹਾ ਜਿਹਾ ਮੁਸਕਰਾ ਪੈਂਦਾ। "ਹਲਾ ਭਈ ਫੇਰ?" ਰਾਮਾ ਉਂਗਲੀਆਂ ਖੜ੍ਹੀਆਂ ਕਰਕੇ ਚੇਤੂ ਨੂੰ ਦੂਸਰੀ ਵਾਰੀ ਵੰਗਾਰਦਾ। ਲਾਜੋ ਦੇ ਕਈ ਵਾਰ ਜ਼ੋਰ ਦੇਣ 'ਤੇ ਵੀ ਰਾਮਾ ਕੜਾਹੀ ਬਣਾਉਣ ਵਾਸਤੇ ਤਿਆਰ ਨਹੀਂ ਸੀ ਹੋਇਆ। ਲਾਜੋ ਪਾਣੀ ਭਰਨ ਨਾਲੋਂ ਕੜਾਹੀ 'ਤੇ ਬਹਿ ਕੇ ਦਾਣੇ ਭੁੰਨਣ ਵਿੱਚ ਖੁਸ਼ ਸੀ। ਇਹ ਕੰਮ ਉਹ ਪੇਕੇ ਘਰ ਬਚਪਨ ਤੋਂ ਕਰਦੀ ਆਈ ਸੀ। ਪਰ ਪਤਾ ਨਹੀਂ ਰਾਮਾ ਉਸ ਦੀ ਇਹ ਮੰਗ ਕਿਉਂ ਟਾਲਦਾ ਆਇਆ। ਲਾਜੋ ਚਲੀ ਗਈ, ਪਰ ਰਾਮੇ ਦਾ ਕੜਾਹੀ ਬਣਾ ਦੇਣ ਦਾ ਲਾਰਾ ਪੂਰਾ ਨਾ ਹੋਇਆ। ਹੁਣ ਰਾਮੇ ਨੂੰ ਲਾਜੋ ਦਾ ਚੇਤਾ ਆਇਆ। ਕੁਝ ਦਿਨਾਂ ਦੀ ਸੋਚ-ਵਿਚਾਰ ਪਿੱਛੋਂ ਉਹਨੇ ਤਾਈ ਕਰਮ ਕੌਰ ਦੀ ਕੰਧ ਨਾਲ ਕੜਾਹੀ ਬਣਾ ਲਈ। ਤਿੱਖੜ ਦੁਪਹਿਰੇ ਉਹ ਕੜਾਹੀ ਨੂੰ ਮਿੱਟੀ ਲਾ ਰਿਹਾ ਸੀ। ਕਰਮ ਕੌਰ ਨੇ ਕੰਧ ਉੱਤੋਂ ਦੀ ਝਾਤੀ ਮਾਰਦਿਆਂ ਕਿਹਾ, "ਵੇ ਰਾਮਿਆ, ਮਰਨਿਆ, ਕਿਸੇ ਵੇਲੇ ਤਾਂ ਘੜੀ ਪਲ ਦਮ ਲੈ ਲਿਆ ਕਰ।" "ਤਾਈ ਕੀ ਕਰੀਏ, ਕਲਾਪੇ ਜੋ ਹੋਏ," ਰਾਮੇ ਨੇ ਉਸੇ ਤਰ੍ਹਾਂ ਕੰਮ ਵਿੱਚ ਰੁੱਝਿਆਂ ਉੱਤਰ ਦਿੱਤਾ। "ਤੇ ਕਲਾਪਾ ਨਾ ਪੰਗੇ ਲਵੇ, ਕਿਤੇ ਕੁਆਰੀਆਂ ਵਿਆਹੁਣੀਆਂ ਈ? ਪਾਣੀ ਭਰਨ ਦੀ ਕਮਾਈ ਨਾਲ ਤੁਹਾਡੀਆਂ ਦੋ ਢਿੱਡੀਆਂ ਨਹੀਂ ਭਰਦੀਆਂ?"
ਤਾਈ, ਐਸ ਕੜਮੇ ਬਦਲੇ ਈ ਮਰਦੇ ਆਂ ਪਏ। ਖ਼ਬਰੇ ਇਹਨੇ ਪਿੱਛੋਂ ਮੜ੍ਹੀ 'ਤੇ ਧਾਰ ਵੀ ਮਾਰਨੀ ਏ ਕਿ ਨਹੀਂ?" ਰਾਮੇ ਨੇ ਕੋਲ ਖੜ੍ਹੇ ਚੇਤੂ ਵੱਲੇ ਇਸ਼ਾਰਾ ਕਰਕੇ ਕਿਹਾ। "ਮੜ੍ਹੀ 'ਤੇ ਧਾਰ ਮਾਰਨ ਨਾਲ ਤੈਨੂੰ ਕੁਝ ਧਰਵਾਸ ਹੋਵੇਗਾ? ਤੈਨੂੰ ਕੀ, ਅਖੇ ਆਪ ਮੋਏ ਜੱਗ ਪਰਲੋ, ਤੂੰ ਤਾਂ ਏਸੇ ਤਰ੍ਹਾਂ ਖਪਦਿਆਂ ਈ ਮਰ ਜਾਣਾ ਏ।" ਕਹਿੰਦੀ ਹੋਈ ਤਾਈ ਕਰਮ ਕੌਰ ਪਿਛਾਂਹ ਪਰਤ ਗਈ। "ਉੱਠ ਓਏ ਕੜਮਿਆ, ਪਿੱਛੇ ਜਣਨ ਵਾਲੀ ਕੁੱਤੀ ਨੂੰ ਰੋਵੇਂਗਾ ਪਿਆ।" ਤਿਆਰ ਹੋ ਕੇ ਰਾਮੇ ਨੇ ਚੇਤੂ ਨੂੰ ਜਿਵੇਂ ਹੁਕਮ ਦਿੱਤਾ। ਚੇਤੂ ਨੇ ਉੱਥੇ ਹੀ ਬਾਹੀਂ ਫੈਲਾ ਦਿੱਤੀਆਂ। ਉਹ ਪੈਰੀਂ ਤੁਰ ਕੇ ਨਾਲ ਜਾਣ ਨੂੰ ਤਿਆਰ ਨਹੀਂ ਸੀ। ਸੱਜੇ ਹੱਥ ਨਾਲ ਰਾਮੇ ਨੇ ਬਾਹੋਂ ਫੜ ਕੇ ਚੇਤੂ ਨੂੰ ਆਪਣੇ ਖੱਬੇ ਮੋਢੇ 'ਤੇ ਬਹਾ ਲਿਆ। ਚੇਤੂ ਨੇ ਦੋਵੇਂ ਹੱਥ ਰਾਮੇ ਦੀ ਮੈਲੀ ਜਿਹੀ ਪੱਗ ਨੂੰ ਪਾ ਲਏ। ਉਸ ਵੇਲੇ ਥੋੜ੍ਹਾ ਜਿਹਾ ਸੂਰਜ ਢਲਿਆ ਸੀ ਜਾਂ ਦੋਵੇਂ ਪਿਓ-ਪੁੱਤਰ ਘਰੋਂ ਨਿਕਲੇ। ਹੁਣ ਰਾਮੇ ਦੇ ਕੰਮਾਂ ਵਿੱਚ ਇੱਕ ਹੋਰ ਵਾਧਾ ਹੋ ਗਿਆ। ਸਵੇਰੇ 10 ਵਜੇ ਤੱਕ ਉਹ ਪਾਣੀ ਭਰਦਾ, ਦੁਪਹਿਰੇ ਉਹ ਪਿੰਡ ਵਿੱਚੋਂ ਰੋਟੀਆਂ ਲਿਆਉਂਦਾ, ਢਲਦੇ ਦਿਨ ਦੇ ਨਾਲ ਹੀ ਉਹ ਬਾਲਣ ਲੈਣ ਤੁਰ ਜਾਂਦਾ। ਲੌਢੇ ਵੇਲੇ ਉਹ ਕੁਝ ਕੁ ਘਰਾਂ ਵਿੱਚ ਫੇਰ ਪਾਣੀ ਦਾ ਘੜਾ ਪਹੁੰਚਾਉਂਦਾ ਤੇ ਥੋੜ੍ਹੇ ਜਿਹੇ ਦਿਨ ਨਾਲ ਕੜਾਹੀ 'ਤੇ ਬਹਿੰਦਾ। ਰਾਤ ਦੇ ਹਨੇਰੇ ਪਏ ਉਹ ਕੜਾਹੀ ਤੋਂ ਉੱਠਦਾ, ਕੜਾਹੀ ਤੇ ਦਾਣੇ ਘਰ ਸਭ ਸਾਂਭ ਕੇ ਉਹ ਪਿੰਡ 'ਚੋਂ ਰੋਟੀਆਂ ਲੈਣ ਜਾਂਦਾ। ਇਸ ਕੰਮ ਵਿੱਚ ਵਾਹਵਾ ਡੂੰਘਾ ਖਾਓ-ਪੀਆ ਹੋ ਜਾਂਦਾ। ਰੋਟੀ ਖਾ ਕੇ ਦੋਵੇਂ ਪਿਓ-ਪੁੱਤਰ ਇੱਕੇ ਮੰਜੇ 'ਤੇ ਸੌਂ ਜਾਂਦੇ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉੱਠ ਕੇ ਉਹ ਰਾਤ ਦੀਆਂ ਵਧੀਆਂ ਰੋਟੀਆਂ ਤੇ ਦਾਲ ਨਾਲ ਨਾਸ਼ਤਾ ਕਰਦੇ ਤੇ ਕੋਹਲੂ ਦੇ ਬਲਦ ਵਾਂਗ ਰਾਮਾ ਫਿਰ ਆਪਣੇ ਧੰਦੇ ਵਿੱਚ ਜੁਟ ਜਾਂਦਾ। ਬੂਹੇ ਅੱਗੇ ਆ ਕੇ ਕੋਈ ਸਾਥੀ ਵਾਜ ਮਾਰਦਾ, "ਓਏ ਨਫਿਆ, ਆ ਲੁਕਣ-ਮੀਟੀ ਖੇਡੀਏ।" ਤਾਂ ਰਾਮਾ ਬੜੀ ਖੁਸ਼ੀ ਨਾਲ ਪ੍ਰਵਾਨਗੀ ਦਿੰਦਾ ਹੋਇਆ ਕਹਿੰਦਾ, "ਜਾ ਓਏ ਕੜਮਿਆ, ਬਾਹਰ ਲੁੱਚ ਮੰਡਲੀ ਸੱਦਦੀ ਊ, ਜਾ ਮਗਰੋਂ ਲਹਿ, ਮੈਨੂੰ ਵੀ ਘੜੀ ਪਲ ਸੁੱਖ ਦਾ ਸਾਹ ਆਉਣ ਦੇ।" ਪਰ ਕਿਤੇ ਦੋ ਘੜੀਆਂ ਚੇਤੂ ਦੇ ਮੁੜਨ ਵਿੱਚ ਦੇਰ ਹੋ ਜਾਂਦੀ ਤਾਂ ਰਾਮਾ ਨੰਗੇ ਪੈਰੀਂ ਮਗਰ ਭਾਲਣ ਤੁਰ ਪੈਂਦਾ। ਇਹ ਸੁੱਖ ਵੀ ਚੇਤੂ ਨੂੰ ਬਹੁਤਾ ਚਿਰ ਮਾਣਨਾ ਨਾ ਮਿਲਿਆ। ਉਹ ਅਜੇ ਮਸਾਂ 9 ਸਾਲ ਦਾ ਹੋਇਆ ਸੀ ਜਾਂ ਰਾਮੇ ਨੇ ਉਸ ਤੋਂ ਵਿਛੜਨ ਦੀ ਤਿਆਰੀ ਕਰ ਲਈ। ਭਾਦਰੋਂ ਵਿੱਚ ਰਾਮੇ ਨੂੰ ਮਲੇਰੀਏ ਨੇ ਆ ਘੇਰਿਆ। ਉਹਨੇ ਥੋੜ੍ਹੀ ਬਿਮਾਰੀ ਦੀ ਪਰਵਾਹ ਨਾ ਕੀਤੀ। ਤਾਪ ਚੜ੍ਹੇ ਵੀ ਉਹ ਪਾਣੀ ਭਰਦਾ ਫਿਰਦਾ। ਇੱਥੋਂ ਤੱਕ ਕਿ ਉਹਨੇ ਕੜਾਹੀ ਤਾਉਣੀ ਵੀ ਨਾ ਛੱਡੀ। ਉਹ ਮੱਥੇ ਉੱਤੇ ਘੁੱਟਵੀਂ ਪੱਟੀ ਬੰਨ੍ਹ ਕੇ ਕੜਾਹੀ ਆ ਤਾਉਂਦਾ। ਆਈ ਚੁੰਗ ਦੇ ਦਾਣੇ ਭੁੰਨ ਕੇ ਉਹ ਉੱਥੇ ਹੀ ਕੰਧ ਨਾਲ ਢਾਸਣਾ ਲਾ ਕੇ ਲੇਟ ਜਾਂਦਾ। ਨਵੀਂ ਚੁੰਗ ਦੇ ਆ ਜਾਣ 'ਤੇ ਉਹ ਫੇਰ ਭੱਠੀ ਵਿੱਚ ਬਾਲਣ ਦਾ ਝੁਲਕਾ ਸੁੱਟ ਕੇ ਦਾਣੇ ਭੁੰਨਣ ਲੱਗ ਪੈਂਦਾ। ਇਸੇ ਤਰ੍ਹਾਂ ਉਹ ਲਾਲਚ ਵਿੱਚ ਫਸਿਆ ਕੜਾਹੀ 'ਤੇ ਬੈਠਾ ਹੀ ਰਾਤ ਪਾ ਦਿੰਦਾ। ਨੀਮ ਹਕੀਮਾਂ ਦੇ ਮਾੜ-ਮੋਟ ਓੜ-ਪੋੜ ਨਾਲ ਕੁਝ ਸਮੇਂ ਵਾਸਤੇ ਇਉਂ ਜਾਪਣ ਲੱਗਾ ਕਿ ਬੁਖ਼ਾਰ ਰਾਮੇ ਦਾ ਖਹਿੜਾ ਛੱਡ ਗਿਆ ਹੈ, ਪਰ ਅਸਲੀਅਤ ਇਉਂ ਨਹੀਂ ਸੀ। ਮੱਘਰ ਦੀ ਸਰਦੀ ਵਿੱਚ ਤਾਪ ਨੇ ਫੇਰ ਰਾਮੇ ਨੂੰ ਆ ਘੇਰਿਆ। ਕਿਸੇ ਚੰਗੇ ਡਾਕਟਰ ਦਾ ਇਲਾਜ ਕਰਨ ਦੀ ਨਾ ਰਾਮੇ ਵਿੱਚ ਹਿੰਮਤ ਸੀ, ਨਾ ਉੱਦਮ। ਸਿੱਟਾ ਉਹੋ ਨਿਕਲਿਆ ਜਿਸ ਦੀ ਆਸ ਕੀਤੀ ਜਾ ਸਕਦੀ ਸੀ। ਹੋਰ ਲੱਖਾਂ ਆਪਣੇ ਵਰਗੇ ਨਿਰਧਨਾਂ ਵਾਂਗ ਰਾਮਾ ਵੀ ਬਿਨਾਂ ਇਲਾਜ ਦੇ ਚਲਾਣਾ ਕਰ ਗਿਆ। ਅੱਧੀ ਰਾਤ ਵੇਲੇ ਰਾਮੇ ਨੇ ਆਖ਼ਰੀ ਵਾਰ ਚੇਤੂ ਕੋਲੋਂ ਪਾਣੀ ਮੰਗਿਆ। ਚੇਤੂ ਅੱਖਾਂ ਮਲਦਾ-ਮਲਦਾ ਉੱਠਿਆ। ਅਜੇ ਉਹਨੂੰ ਇੰਨਾ ਗਿਆਨ ਨਹੀਂ ਸੀ ਕਿ ਉਹਦੇ ਭਾ ਦਾ ਕੀ ਵਾਪਰਨ ਵਾਲਾ ਹੈ। ਪਾਣੀ ਦਾ ਕੌਲ ਭਰ ਕੇ ਉਹਨੇ ਮੰਜੇ ਦੀ ਬਾਹੀ ਕੋਲ ਖਲੋ ਕੇ ਨਿੰਦਰਾਈ ਆਵਾਜ਼ ਵਿੱਚ ਕਿਹਾ, "ਲੈ, ਉੱਠ ਕੇ ਪੀ ਲੈ।" "ਉੱਠ ਕੇ?" ਰਾਮੇ ਨੇ ਥੋੜ੍ਹਾ ਜਿਹਾ ਮੂੰਹ ਉਸ ਵੱਲ ਮੋੜ ਕੇ ਕਿਹਾ, "ਏਸੇ ਤਰ੍ਹਾਂ ਮੇਰੇ ਮੂੰਹ ਵਿੱਚ ਪਾ ਦੇ। ਉੱਠਣ ਬਹਿਣ ਵਾਲੀ ਗੱਲ ਹੁਣ ਮੁੱਕ ਗਈ ਏ।" ਚੇਤੂ ਨੇ ਬਾਹੀ 'ਤੇ ਬਹਿ ਕੇ ਕੌਲ ਰਾਮੇ ਦੇ ਮੂੰਹ ਨਾਲ ਲਾਉਣ ਦਾ ਚਾਰਾ ਕੀਤਾ। ਇਸ ਤਰ੍ਹਾਂ ਮੂੰਹ ਵਿੱਚ ਪੈਣ ਦੀ ਥਾਂ ਪਾਣੀ ਉਹਦੀ ਠੋਡੀ 'ਤੇ ਡੁੱਲ੍ਹ ਗਿਆ। "ਚੂਲੀ ਨਾਲ ਪਾ ਓਏ," ਰਾਮੇ ਨੇ ਮਰਦੀ ਜਿਹੀ ਆਵਾਜ਼ ਵਿੱਚ ਸੁਝਾਉ ਦਿੱਤਾ। ਦੋ-ਤਿੰਨ ਮਿੰਟ ਚੇਤੂ ਕੌਲ ਵਿੱਚੋਂ ਚੂਲੀਆਂ ਭਰ-ਭਰ ਕੇ ਰਾਮੇ ਦੇ ਮੂੰਹ ਵਿੱਚ ਪਾਉਂਦਾ ਰਿਹਾ। "ਬੱਸ," ਰਾਮੇ ਨੇ ਮੂੰਹ ਦੂਸਰੇ ਪਾਸੇ ਕਰਦਿਆਂ ਕਿਹਾ। ਥੋੜ੍ਹਾ ਜਿਹਾ ਚਿਰ ਸਾਹ ਲੈ ਕੇ ਉਹਨੇ ਹਉਕਾ ਭਰ ਕੇ ਕਿਹਾ, "ਚੇਤੂ, ਤੂੰ ਸਾਡੇ ਘਰ ਨਾ ਹੁੰਦੋਂ ਤਾਂ ਚੰਗਾ ਸੀ। ਫਿਰ ਮੈਨੂੰ ਮੌਤ ਦਾ ਇੰਨਾ ਦੁੱਖ ਨਾ ਹੁੰਦਾ।" ਚੇਤੂ ਨੂੰ ਸੁੱਝਦਾ ਕੁਝ ਨਹੀਂ ਸੀ ਕਿ ਉਹ ਅੱਗੋਂ ਕੀ ਉੱਤਰ ਦੇਵੇ, ਪਰ ਉਹ ਸਮਝ ਰਿਹਾ ਸੀ ਕਿ ਕੋਈ ਬਹੁਤ ਬੁਰਾ ਭਾਣਾ ਵਰਤਣ ਵਾਲਾ ਹੈ। ਉਹਦੀਆਂ ਅੱਖਾਂ ਵਿੱਚੋਂ ਸੁਤੇ ਹੀ ਹੰਝੂ ਵਗਣ ਲੱਗ ਪਏ। "ਮੇਰੇ ਸਾਹਮਣੇ ਨਾ ਰੋ ਓਏ।" ਇੰਨਾ ਵਾਕ ਕਹਿੰਦਿਆਂ ਹੀ ਰਾਮੇ ਨੂੰ ਸਾਹ ਚੜ੍ਹ ਗਿਆ। 5-6 ਸਾਲ ਹੋਰ ਮੋਹਲਤ ਮਿਲ ਜਾਂਦੀ ਤਾਂ ਚੰਗਾ ਸੀ, ਪਰ ਜੋ ਹੁਕਮ ਡਾਢੇ ਦਾ, ਬਹੁਤਾ ਰੋਵੀਂ ਨਾ ਤੇ ਨਾ ਹੀ ਵਧੇਰੇ ਉਧਰੀਂ। ਪੰਜਾਂ-ਸੱਤਾਂ ਘਰਾਂ ਦਾ ਪਾਣੀ ਭਰ ਛੱਡਿਆ ਕਰੀਂ ਜਾਂ ਚਾਚੀ ਪ੍ਰਤਾਪੀ ਕੇ ਭਾਂਡੇ ਮਾਂਜ ਛੱਡਿਆ ਕਰੀਂ। ਤੇਰੇ ਢਿੱਡ ਭਰਨ ਜੋਗਾ ਉਹ ਦੇ ਦਿਆ ਕਰੇਗੀ। ਬੱਸ ਹੁਣ, ਬੱਸ। ਇਹ ਵਾਕ ਤੋੜ ਕੇ ਰਾਮੇ ਨੇ ਕਹੇ ਤੇ ਹੌਸਲਾ ਹਾਰ ਕੇ ਨਿਸਤਾ ਜਿਹਾ ਹੋ ਕੇ ਪੈ ਗਿਆ। 2 ਘੰਟਿਆਂ ਪਿੱਛੋਂ ਉਹਦੇ ਪ੍ਰਾਣ ਪੰਖੇਰੂ ਉਡਾਰੀ ਮਾਰ ਗਏ। ਚੇਤੂ ਮੰਜੀ ਦੀ ਬਾਹੀ 'ਤੇ ਬੈਠਾ ਹੌਲੀ-ਹੌਲੀ ਬੁਸਕਦਾ ਰਿਹਾ। ਉਹਨੂੰ ਇੰਨਾ ਗਿਆਨ ਵੀ ਨਹੀਂ ਸੀ ਕਿ ਉਹ ਉੱਚੀ-ਉੱਚੀ ਧਾਹੀਂ ਮਾਰ ਕੇ ਰਾਮੇ ਦੇ ਮਰਨ ਦੀ ਖ਼ਬਰ ਗੁਆਂਢੀਆਂ ਤੱਕ ਪਹੁੰਚਾ ਦੇਵੇ। ਇਸੇ ਤਰ੍ਹਾਂ ਵਿੱਚੇ ਵਿੱਚ ਰੋਂਦਿਆਂ ਉਹਨੇ ਰਹਿੰਦੀ ਰਾਤ ਗੁਜ਼ਾਰ ਦਿੱਤੀ। ਸੂਰਜ ਚੜ੍ਹਿਆ ਤਾਂ ਚੇਤੂ ਘਰੋਂ ਬਾਹਰ ਗਲੀ ਵਿੱਚ ਆ ਖੜ੍ਹਾ। ਅਜੇ ਵੀ ਉਹ ਉਸੇ ਤਰ੍ਹਾਂ ਹੌਲੀ-ਹੌਲੀ ਰੋਈ ਜਾ ਰਿਹਾ ਸੀ। ਉਹਦੀਆਂ ਅੱਖਾਂ ਸੁੱਜ ਕੇ ਲਾਲ ਹੋ ਗਈਆਂ ਸਨ। ਉਹਦੇ ਇੱਕੇ ਸਾਹੇ ਰੋਣ ਦੀ ਆਵਾਜ਼ ਸ਼ਹਾਬ ਮੋਚੀ ਦੇ ਕੰਨੀਂ ਪਈ ਤਾਂ ਉਹ ਵੇਖਣ ਵਾਸਤੇ ਘਰੋਂ ਬਾਹਰ ਨਿਕਲਿਆ। "ਓਏ ਨਫਿਆ, ਸਵੇਰੇ-ਸਵੇਰ ਇੱਥੇ ਖੜ੍ਹਾ ਰੋ ਰਿਹਾ ਏਂ? ਰਾਮਾ ਕਿੱਥੇ ਈ?" ਸ਼ਹਾਬ ਨੇ ਕੁਝ ਹਮਦਰਦੀ ਤੇ ਕੁਝ ਹੈਰਾਨੀ ਭਰੀ ਆਵਾਜ਼ ਵਿੱਚ ਪੁੱਛਿਆ। "ਉਹ ਮਰ ਗਿਆ ਏ।" ਚੇਤੂ ਦੇ ਰੋਣ ਦੀ ਆਵਾਜ਼ ਕੁਝ ਉੱਚੀ ਹੋ ਗਈ। "ਹੈਂ? ਚੱਲ ਖਾਂ ਵੇਖੀਏ।" ਚੇਤੂ ਨੂੰ ਬਾਹੋਂ ਫੜ ਕੇ ਸ਼ਹਾਬ ਉਹਨਾਂ ਦੇ ਘਰ ਨੂੰ ਤੁਰ ਪਿਆ। ਕੋਠੇ ਦੇ ਅੰਦਰ ਵੜ ਕੇ ਉਹਨੇ ਵੇਖਿਆ, ਰਾਮਾ ਬਿਲਕੁਲ ਠੰਡਾ ਹੋਇਆ ਪਿਆ ਸੀ। ਉਹਦੀਆਂ ਅੱਖਾਂ ਖੁੱਲ੍ਹੀਆਂ ਤੇ ਮੂੰਹ ਵਿੱਚ ਮੱਖੀਆਂ ਵੜ-ਵੜ ਨਿਕਲ ਰਹੀਆਂ ਸਨ। "ਵਾਹ ਅੱਲਾ ਮੀਆਂ, ਤੇਰੀ ਰਜ਼ਾ।" ਸ਼ਹਾਬ ਨੇ ਰਾਮੇ ਦੇ ਮੂੰਹ 'ਤੇ ਲੀੜਾ ਦਿੰਦਿਆਂ ਕਿਹਾ। "ਚੇਤੂ, ਰੋ ਨਾ ਪੁੱਤ। ਇੱਥੇ ਨਾਲ ਦੀ ਮੰਜੀ 'ਤੇ ਬਹਿ ਜਾ, ਮੈਂ ਪਿੰਡ ਵਿੱਚ ਖ਼ਬਰ ਕਰ ਆਵਾਂ। ਹੁਣ ਤਾਂ ਮਿੱਟੀ ਨੂੰ ਬਿਲੇ ਲਾਉਣ ਵਿੱਚ ਹੀ ਭਲਾ ਏ।" ਤੇ ਤੀਸਰੇ ਪਹਿਰ ਰਾਮੇ ਦੀ ਮਿੱਟੀ ਬਿਲੇ ਲੱਗ ਗਈ। ਪਿੰਡ ਦੇ ਸਾਂਝੇ ਸਿਵਿਆਂ ਵਿੱਚ ਉਸ ਨਿਥਾਵੇਂ ਨੂੰ ਵੀ ਥਾਂ ਮਿਲ ਗਈ। ਪਿੰਡ ਦੀਆਂ 10-12 ਸਵਾਣੀਆਂ ਤੇ 15-20 ਆਦਮੀ ਰਾਮੇ ਨੂੰ ਸਦਾ ਵਾਸਤੇ ਵਿਦਿਆ ਕਰ ਆਏ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।